ਨਾਮ ਰਿੰਪੀ ਆ ਔਰ ਇਹ ਪਿੰਡ ਪਾਖਰਪੁਰ ਤੋਂ ਰਹਿਣ ਵਾਲੇ ਨੇ। ਇਸ ਸਿਸਟਰ ਦੀ ਟੈਸਟੀਮਨੀ ਹੈ। ਇਸ ਸਿਸਟਰ ਦੱਸਦੇ ਪਏ ਨੇ ਕਿ ਇਹਨਾਂ ਦੇ ਲਿਵਰ, ਯੂਟਰਸ ਔਰ ਕਿਡਨੀ ਦੇ ਵਿੱਚ ਮਲਟੀਪਲ ਸਟੋਨ ਸੀ, ਮਤਲਬ ਕਿ ਪੱਥਰੀਆਂ। ਜਦੋਂ ਕਿ ਮਤਲਬ ਇਹ ਡਾਕਟਰ ਕੋਲ ਜਾਂਦੇ ਸੀ ਤੇ ਡਾਕਟਰ ਮਤਲਬ ਇਹਨਾਂ ਨੂੰ ਕਹਿ ਦਿੰਦੇ ਸੀ ਕਿ ਨਹੀਂ, ਮਤਲਬ ਕਿ ਤੁਹਾਡਾ ਟ੍ਰੀਟਮੈਂਟ ਅਸੀਂ ਨਹੀਂ ਕਰ ਸਕਦੇ, ਤੁਸੀਂ ਹੋਰ ਕਿਸੇ ਡਾਕਟਰ ਕੋਲ ਜਾਓ। ਇਸ ਕਰਕੇ ਇਹਨਾਂ ਨੇ ਮਤਲਬ ਕਿ ਚਾਰ ਹਸਪੀਟਲ ਚੇਂਜ ਕੀਤੇ। ਚਾਰ ਹਸਪੀਟਲ ਚੇਂਜ ਕਰਨ ਤੋਂ ਬਾਅਦ ਇਹ ਮਤਲਬ ਕਿ ਟ੍ਰੀਟਮੈਂਟ ਕਰਵਾਉਣਾ ਚਾਹੁੰਦੇ ਸੀ। ਡਾਕਟਰ ਇਹਨਾਂ ਨੂੰ ਕਹਿੰਦੇ ਸੀ ਕਿ ਤੁਹਾਡਾ ਕੋਈ ਮੈਡੀਕਲ ਟ੍ਰੀਟਮੈਂਟ ਈਜ਼ੀਲੀ ਨਹੀਂ ਹੋਣਾ ਹੈਗਾ, ਤੁਹਾਡਾ ਸਿੱਧਾ ਆਪਰੇਟ ਹੋਣਾ, ਸਿਜ਼ੇਰੀਅਨ ਹੋਣਾ ਵਾ। ਉਸ ਤੋਂ ਬਾਅਦ ਜਦੋਂ ਮਤਲਬ ਕਿ ਇਹਨਾਂ ਨੇ ਆਪਰੇਸ਼ਨ ਦਾ ਨਾਮ ਸੁਣਿਆ ਤੇ ਇਹ ਮਤਲਬ ਕਿ ਬਹੁਤ ਜ਼ਿਆਦਾ ਘਬਰਾ ਚੁੱਕੇ ਸੀ ਔਰ ਫਾਈਨੈਂਸ਼ੀਅਲ ਕੰਡੀਸ਼ਨ ਦੇ ਕਰਕੇ, ਪੈਸੇ ਨਾ ਹੋਣ ਦੇ ਕਰਕੇ ਇਹ ਆਪਰੇਸ਼ਨ ਨਹੀਂ ਕਰਵਾ ਸਕਦੇ ਸੀ। ਬਾਰ-ਬਾਰ ਇਹਨਾਂ ਨੂੰ ਡਾਕਟਰ ਕੋਲ ਜਵਾਬ ਮਿਲ ਜਾਂਦਾ ਸੀ ਔਰ ਇਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ। ਫਾਈਨੈਂਸ਼ੀਅਲ ਕੰਡੀਸ਼ਨ ਇੰਨੀ ਬੁਰੀ ਸੀ ਕਿ ਆਪਰੇਸ਼ਨ ਦੇ ਲਈ ਇਹਨਾਂ ਕੋਲ ਪੈਸੇ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਦੇ ਨੇਬਰ, ਜੋ ਕਿ pastor Jaswant Joseph Ministry ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਜੇਕਰ ਤੁਸੀਂ ਪਾਸਟਰ ਜੀ ਕੋਲ ਪ੍ਰੇਅਰ ਕਰਵਾਓਗੇ, ਸੱਚੇ ਤੇ ਜਿਉਂਦੇ ਪਰਮੇਸ਼ਰ ਦੇ ਉੱਤੇ ਯਕੀਨ ਕਰੋਗੇ, ਵਿਸ਼ਵਾਸ ਕਰੋਗੇ ਤੇ ਪਰਮੇਸ਼ਰ ਤੁਹਾਨੂੰ ਸਾਰੀ ਪ੍ਰੋਬਲਮ ਤੋਂ ਆਜ਼ਾਦ ਕਰੇਗਾ। ਉਸ ਤੋਂ ਬਾਅਦ ਮਤਲਬ ਕਿ ਸ਼ੈਤਾਨੀ ਅਟੈਕ ਜਿਹੜੇ ਇਹਨਾਂ ਦੇ ਉੱਤੇ ਹੁੰਦੇ ਸੀ ਔਰ ਸ਼ੈਤਾਨ ਇਹਨਾਂ ਦੇ ਮਾਈਂਡ ਨੂੰ ਚੇਂਜ ਕਰ ਦਿੰਦਾ ਸੀ। ਇਹ ਕਹਿੰਦੇ ਸੀਗੇ ਕਿ ਹਾਂ, ਕੋਈ ਗੱਲ ਨਹੀਂ, ਅਸੀਂ ਪਾਸਟਰ ਨੂੰ ਬੁਲਾਵਾਂਗੇ। ਇਹ ਮਤਲਬ ਕਿ ਦਿਨਾਂ ਦੇ ਉੱਤੇ ਮਤਲਬ ਟਾਲ ਦਿੰਦੇ ਸੀ ਗੱਲ। ਉਸ ਤੋਂ ਬਾਅਦ ਇੱਕ ਦਿਨ ਜਦੋਂ ਪਰਮੇਸ਼ਰ ਦੇ ਦਾਸ ਇਹਨਾਂ ਦੇ ਘਰ ਆਏ, ਉਸੇ ਦਿਨ ਤੋਂ ਜਦੋਂ ਇਹਨਾਂ ਨੇ, ਪਾਸਟਰ ਜੀ ਨੇ ਇਹਨਾਂ ਨੂੰ ਵਰਡ ਦਿੱਤਾ ਕਿ ਭ- ਭੈਣ, ਤੇਰੇ ਹਾਲਾਤ ਚੇਂਜ ਹੋ ਰਹੇ ਆ, ਪਰਮੇਸ਼ਰ ਤੈਨੂੰ ਫਾਈਨੈਂਸ਼ਲੀ ਔਰ ਫਿਜ਼ੀਕਲੀ ਬਲੈਸ ਕਰਨ ਜਾ ਰਿਹਾ। ਜਦੋਂ ਇਹਨਾਂ ਨੇ ਇਹ ਪ੍ਰੇਅਰ ਨੂੰ ਰਿਸੀਵ ਕੀਤਾ, ਉਸੇ ਦਿਨ ਤੋਂ ਇਹਨਾਂ ਦੇ ਘਰ ਦੇ ਹਾਲਾਤ, ਇਹਨਾਂ ਦੀ ਬਾਡੀ ਦੇ ਹਾਲਾਤ ਬਿਲਕੁਲ ਚੇਂਜ ਹੋਣੇ ਸਟਾਰਟ ਹੋ ਗਏ ਔਰ ਪਰਮੇਸ਼ਰ ਨੇ ਇਹਨਾਂ ਨੂੰ ਮਤਲਬ ਕਿ ਬਹੁਤ ਵੱਡੀ ਟੈਸਟੀਮਨੀ ਨਾਲ ਖੜੇ ਕੀਤਾ। ਉਸ ਤੋਂ ਬਾਅਦ ਜਿਹੜੀ ਪ੍ਰੋਬਲਮ ਸੀ ਕਿ ਜਿਸ ਦੀ ਵਜ੍ਹਾ ਸੇ ਆਪਰੇਟ ਨਹੀਂ ਕਰਵਾ ਪਾ ਰਹੇ, ਪੈਸੇ ਦਾ ਇੰਤਜ਼ਾਮ ਪਰਮੇਸ਼ਰ ਨੇ ਡਿਵਾਈਨਲੀ ਕੀਤਾ ਔਰ ਪਰਮੇਸ਼ਰ ਨੇ ਇਹਨਾਂ ਨੂੰ ਅ, ਅ, ਸਹੀ ਸਲਾਮਤ ਇਹਨਾਂ ਆਪਰੇਟ ਥਰੂ ਇਹਨਾਂ ਸਾਰੀ ਮੈਡੀਕਲ ਪ੍ਰੋਬਲਮ ਤੋਂ ਇਹਨਾਂ ਦਾ ਛੁਟਕਾਰਾ ਕਰਵਾਇਆ। ਇਹ ਪਰਮੇਸ਼ਰ ਇਸ ਵੱਡੇ ਗਵਾਹੀ ਲਈ ਬਹੁਤ ਹੈਲਪ ਕਰਦੇ। ਉੱਚੀ ਆਵਾਜ਼ ਬੋਲੋ, ਹਾਲੇਲੂਇਆ।